ਤੁਹਾਡੇ ਮੂਹਰੇ ਕੁਝ ਸ਼ਬਦ ਲਿਖੇ ਨੇ, ਉਹਨਾਂ ਸ਼ਬਦਾਂ ਨੂੰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਜੇ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ। ਜਦੋਂ ਕੋਈ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕਰਦਾ ਹੈ, ਉਸ ਉੱਪਰ ਕੋਈ ਕਿੰਤੂ ਪਰੰਤੂ ਕਰੇ ਤਾਂ ਉਸ ਨੂੰ ਬਹੁਤ ਬੁਰਾ ਲੱਗਦਾ ਹੈ। ਤੁਹਾਡਾ ਆਪਣਾ ਖੁਦ ਦਾ ਕੰਮ ਕੋਈ ਇਮਾਨਦਾਰੀ ਨਾਲ ਨਹੀਂ ਕਰ ਸਕਦਾ, ਕਿਉਂਕਿ ਜ਼ਰੂਰਤ ਤੁਹਾਡੀ ਹੈ, ਉਸ ਦੀ ਨਹੀਂ। ਤੁਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਰਹੋ, ਦਿਲ ਤੇ ਦਿਮਾਗ ਗਵਾਹੀ ਖੁਦ ਭਰਦੇ ਜਾਣਗੇ। ਝੂਠ ਵੀ ਓਨਾ ਬੋਲੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਦਿਮਾਗ ਸੋਚ ਦੀ ਐਸੀ ਧਰਤੀ ਹੈ, ਜਿਸ ਤਰ੍ਹਾਂ ਸੋਚੋਗੇ ਉਸ ਤਰ੍ਹਾਂ ਹੋਵੇਗਾ। ਜਿੰਨਾ ਚਿਰ ਤੁਹਾਡੇ ਕੋਈ ਖਿਲਾਫ ਨਹੀਂ ਹੁੰਦਾ, ਓਨਾ ਚਿਰ ਤੁਹਾਡਾ ਇਨਸਾਫ ਨਹੀਂ ਹੁੰਦਾ। ਹੱਕ ਲੈਣਾ ਵੀ ਕੋਈ ਪਾਪ ਨਹੀਂ ਹੁੰਦਾ। ਬੰਦੇ ਨੂੰ ਹਮੇਸ਼ਾ ਇਸੇ ਹੰਕਾਰ 'ਚ ਨਹੀਂ ਰਹਿਣਾ ਚਾਹੀਦਾ ਕਿ ਮੈਂ ਤੁਹਾਡਾ ਪਿਓ ਹਾਂ। ਤੁਸੀਂ ਬੱਚਿਆਂ ਦੇ ਦੋਸਤ ਬਣ ਕੇ ਵੀ ਜ਼ਰੂਰ ਦੇਖੋ। ਧੰਨਵਾਦ ਜੀ।